ਪੋਸਟ ਆਫਿਸ ਕੋਲੇ ਪੋਸਟ ਆਫਿਸ ਦੇ ਕਰਮਚਾਰੀ ਕੰਮ ਠੱਪ ਕਰਕੇ ਬਾਰ ਦੇ ਵਿੱਚ ਬੈਠੇ ਹੈਗੇ। ਉਸ ਤੋਂ ਅੱਗੇ ਆਓ, ਚਿਲਡਰਨ ਪਾਰਕ ਦੇ ਵਿੱਚ ਮਜ਼ਦੂਰਾਂ ਤੇ ਮੁਲਾਜ਼ਮਾਂ ਦੀਆਂ ਜਥੇਬੰਦੀਆਂ ਵੱਡਾ ਇਕੱਠ ਕਰੀ ਬੈਠੀਆਂ ਨੇ। ਐਸੇ ਤਰ੍ਹਾਂ ਹੀ ਜ਼ਿਲ੍ਹੇ ਦੇ ਹੋਰ ਹਿੱਸਿਆਂ ਦੇ ਵਿੱਚ ਵੀ ਅੱਜ ਦੀ ਹੜਤਾਲ ਦੇ ਸਮਰਥਨ ਦੇ ਵਿੱਚ ਇਹਦੇ ਵਿੱਚ ਸਰਗਰਮ ਭਾਗ ਲਿਆ ਜਾ ਰਿਹਾ ਹੈ। ਜਿਹੜੀ ਦੇਸ਼ ਦੇ 25 ਕਰੋੜ ਲੋਕ ਸਿੱਧੇ ਸਿੱਧੇ ਢੰਗ ਨਾਲ ਇਸ ਹੜਤਾਲ ਦੇ ਵਿੱਚ ਸ਼ਾਮਲ ਹੋਣਗੇ। ਇਹ ਹੜਤਾਲ ਉਹਨਾਂ ਮਜ਼ਦੂਰਾਂ ਦੇ ਜੋ ਹੱਕ ਛੀਨੇ ਗਏ ਆ, ਜੋ ਹੱਕ ਖੋਹੇ ਗਏ ਆ, ਉਸ ਨੂੰ ਬਚਾਉਣ ਦੀ ਖਾਤਰ ਤੇ ਮਿਹਨਤਕਸ਼ ਲੋਕਾਂ ਦਾ ਜੋ ਸਰਕਾਰਾਂ ਨੇ ਸਮੇਂ-ਸਮੇਂ ਤੇ ਆਉਂਦੀਆਂ ਨੇ ਜਿਉਣਾ ਦੁੱਭਰ ਕੀਤਾ ਹੋਇਆ, ਉਹਨਾਂ ਦੇ ਹੱਕ ਦੇ ਵਿੱਚ ਸਾਰਾ ਹਿੰਦੁਸਤਾਨ ਬੰਦ ਕਰਨ ਦਾ ਅੱਜ ਸੱਦਾ ਦਿੱਤਾ ਹੋਇਆਗਾ। ਇਸ ਸਿਸਟਮ ਦੇ ਵਿੱਚ ਜਿੱਥੇ ਮਜ਼ਦੂਰਾਂ ਨੂੰ ਧੱਕ ਕੇ, ਮਿਹਨਤਕਸ਼ਾਂ ਨੂੰ ਧੱਕ ਕੇ ਇੱਕ ਖੂੰਜੇ ਦੇ ਵਿੱਚ ਲਾਇਆ, ਇਹ ਲੜਾਈ ਮਿਹਨਤਕਸ਼ ਲੋਕਾਂ ਦੀ ਤੇ ਹਾਕਮ ਧਿਰ ਨਾਲ ਲੜਾਈ ਆ, ਜੋ ਇਹ ਦੋ ਧਿਰੀ ਲੜਾਈ ਆ, ਜੋ ਜਮਾਤੀ ਲੜਾਈ ਆ, ਇਸ ਨੂੰ ਅੱਗੇ ਵਧਾਉਣ ਦੇ ਵਿੱਚ ਇਹ ਅੱਜ ਦੀ ਹੜਤਾਲ ਇੱਕ ਮੀਲ ਪੱਥਰ ਸਾਬਤ ਹੋਊਗੀ। ਸਾਡੇ ਹਿੰਦੁਸਤਾਨ ਦੇ ਵਿੱਚ ਜੋ ਸਰਕਾਰ ਦੀਆਂ ਨਿੱਜੀਕਰਨ, ਉਦਾਰੀਕਰਨ ਤੇ ਸੰਸਾਰੀਕਰਨ ਦੀਆਂ ਨੀਤੀਆਂ ਜੋ ਲੈ ਕੇ ਆਈ ਆ ਸਰਕਾਰ, ਕਿਉਂਕਿ ਮਜ਼ਦੂਰਾਂ ਦੇ ਅੰਦੋਲਨ, ਲੋਕਾਂ ਦੇ ਅੰਦੋਲਨ, ਮਿਹਨਤਕਸ਼ ਲੋਕਾਂ ਦੀ ਜਮਾਤ ਦੇ ਅੰਦੋਲਨ ਇਸ ਨੀਤੀਆਂ ਦੇ ਅੜਿੱਕਾ ਡਾਹ ਰਹੇ ਹੈਗੇ। ਇਹਨਾਂ ਨੀਤੀਆਂ ਨੂੰ ਅੱਗੇ ਵਧਣ ਦੇ ਵਿੱਚ ਇਹ ਲੋਕਾਂ ਦੇ ਸੰਘਰਸ਼ ਅੜਿੱਕਾ ਲਾ ਰਹੇ ਆ। ਇਸੇ ਕਰਕੇ ਜਿੱਥੇ ਸਰਕਾਰਾਂ ਨੇ 25 ਜੂਨ 1975 ਨੂੰ 19 ਮਹੀਨੇ ਦੀ ਐਮਰਜੈਂਸੀ ਲਾ ਕੇ ਇਹਨਾਂ ਸੰਘਰਸ਼ਾਂ ਨੂੰ ਡੱਕਣ ਦੀ ਕੋਸ਼ਿਸ਼ ਕੀਤੀ, ਉਸੇ ਤਰ੍ਹਾਂ ਹੀ 10-11 ਸਾਲਾਂ ਤੋਂ ਭਾਜਪਾ ਦੀ ਕੇਂਦਰੀ ਹਕੂਮਤ ਨੇ ਅਣਐਲਾਨੀ ਐਮਰਜੈਂਸੀ ਲਗਾ ਕੇ ਇਹਨਾਂ ਲੋਕਾਂ ਦੇ ਅੰਦੋਲਨਾਂ ਨੂੰ ਠੱਲ ਪਾਉਣ ਦੀ ਨਾਕਾਮ ਕੋਸ਼ਿਸ਼ ਕੀਤੀ ਹੈਗੀ, ਪਰ ਲੋਕਾਂ ਦੇ ਕਾਫਲੇ ਵਧ ਰਹੇ ਹੈਗੇ। ਜਿੱਥੇ ਹਿੰਦੁਸਤਾਨ ਦੇ ਵਿੱਚ ਕਿਸਾਨਾਂ ਨੇ ਲਾਮਿਸਾਲ ਅੰਦੋਲਨ ਕੀਤਾ ਉਹਦਾ ਇੱਕ ਸਬਕ ਪੱਕਾ ਹੋਇਆ ਕਿ ਇਕਜੁੱਟ ਹੋ ਕੇ ਉਹਨਾਂ ਫਾਸੀਵਾਦੀ ਸਰਕਾਰਾਂ ਨੂੰ ਵੀ ਝੁਕਾਇਆ ਜਾ ਸਕਦਾ ਹੈਗਾ। ਇਸ ਕਰਕੇ ਜੋ ਲੜਾਈ ਹਿੰਦੁਸਤਾਨ ਪੱਧਰ ਤੇ ਚੱਲ ਰਹੀ ਹੈ, ਬੇਸ਼ੱਕ ਜੰਗਲਾਂ ਦੇ ਵਿੱਚ ਉਹ ਹਥਿਆਰਾਂ ਨਾਲ ਲੜਾਈ ਹੋ ਰਹੀ ਹੋਵੇ, ਜਿੱਥੇ ਕਿਸਾਨ ਇਕਜੁੱਟ ਹੋ ਕੇ ਲੜ ਰਹੇ ਹੋਣ, ਜਿੱਥੇ ਪੰਜਾਬ ਦੇ ਵਿੱਚ ਕਿਸਾਨ ਆਪਣੇ 5 ਮਰਲਿਆਂ ਦੇ ਪਲਾਟ ਦੇ ਲਈ ਸਰਕਾਰੀ ਜ਼ਮੀਨਾਂ ਤੇ ਕਬਜ਼ੇ ਕਰਦੇ ਹੋਣ, ਇਹ ਲੜਾਈ ਅੱਗੇ ਵਧ ਰਹੀ ਹੈਗੀ। ਰੌਲਾ ਸਿਰਫ ਕੀ ਹੈਗਾ? ਰੌਲਾ ਇਹ ਆ ਵੀ ਇਹ ਲੜਾਈ ਇਕੱਠੀ ਕਰਨ ਵਾਲੀ ਗੱਲ ਹੈਗੀ। ਇਹ ਲੜਾਈ ਜੇ ਇਕੱਠੀ ਹੋ ਜਾਏ, ਜਿਹੜੀ ਅੱਜ ਬਠਿੰਡੇ ਦੇ ਵਿੱਚ ਲੜਾਈ ਇਸ ਹੜਤਾਲ ਦੇ ਹੱਕ ਦੇ ਵਿੱਚ ਲੜੀ ਜਾ ਰਹੀ ਆ, ਇਹਨਾਂ ਮਜ਼ਦੂਰ ਨੀਤੀਆਂ ਦੇ ਵਿਰੋਧ ਦੇ ਵਿੱਚ ਲੜੀ ਜਾ ਰਹੀ ਆ, ਕਿ ਅੱਜ ਬਠਿੰਡੇ ਦੀ ਲੜਾਈ ਨੂੰ ਇਕੱਠਾ।